ਜੈ ਗੁਰਦੇਵ, ਧੰਨ ਗੁਰਦੇਵ ਜੀ। ਹੈਲੋ ਗਾਇਜ਼, ਅੱਜ ਤੁਹਾਨੂੰ ਦਿਖਾਲਦੇ ਹਾਂ ਜੀ ਬਲਾਚੌਰ ਵਿੱਚ ਪਾਣੀ ਦਾ ਕਹਿਰ। ਜਿਹੜੀਆਂ ਖੱਡਾਂ 20-25 ਸਾਲ ਤੋਂ ਬਿਲਕੁਲ ਵੀਰਾਨ ਹੋਈਆਂ ਪਈਆਂ ਸੀ, ਉਹਨਾਂ ਖੱਡਾਂ ਵਿੱਚ ਵੀ ਪਾਣੀ ਆ ਗਿਆ ਜੀ। ਹੁਣ ਆਹ ਦੇਖੋ ਜੀ, ਬੂਲੇਵਾਲ ਪਿੰਡ ਨੂੰ ਜਿਹੜੀ ਸੜਕ ਜਾਂਦੀ ਆ, ਉਹ ਸੜਕ ਦੇ ਉੱਪਰ ਦੇਖੋ ਜੀ ਪਾਣੀ ਕਿੰਨਾ ਖੜ੍ਹ ਗਿਆ। ਮਤਲਬ ਬਹੁਤ ਹੀ ਬੁਰਾ ਹਾਲ ਆ ਜੀ। ਪਾਣੀ ਹੌਲੀ ਹੌਲੀ ਪੂਰੇ ਪੰਜਾਬ ਦੇ ਵਿੱਚ ਆਪਣਾ ਕਹਿਰ ਢਾਹ ਰਿਹਾ ਆ। ਤੇ ਆਹ ਦੇਖੋ ਗੱਡੀਆਂ ਕਿੱਦਾਂ ਪਾਣੀ, ਕਿੰਨਾ ਕਿੰਨਾ ਪਾਣੀ। ਆਹ ਦੇਖੋ ਜੀ ਛਦੋੜੀ ਪਿੰਡ, ਬਲਾਚੌਰ ਤੋਂ 7 ਜਾਂ 8 ਕਿਲੋਮੀਟਰ ਦੂਰ ਵਾ ਛਦੋੜੀ ਪਿੰਡ ਆ। ਆਹ ਦੇਖੋ ਜੀ ਕਿੰਨਾ ਪਾਣੀ, ਫਲੱਡ ਦੇਖੋ ਕਿੰਨਾ ਤੇਜ਼ ਆ ਰਿਹਾ ਆ। ਅਸੀਂ ਬੇਨਤੀ ਕਰਦੇ ਹਾਂ ਲੋਕਾਂ ਨੂੰ ਕਿ ਤੁਸੀਂ ਜਲਦੀ ਤੋਂ ਜਲਦੀ ਕੋਈ ਸੇਫ ਜਗ੍ਹਾ ਦੇਖ ਕੇ ਉੱਥੇ ਨੂੰ ਮਤਲਬ ਆ ਜਾਓ, ਖਾਸ ਬਲਾਚੌਰ ਪਿੰਡ ਵਿੱਚ ਆ ਜਾਓ, ਅਸੀਂ ਤੁਹਾਡਾ ਪੂਰਾ ਸਵਾਗਤ ਕਰਾਂਗੇ। ਇੰਨੇ ਪਾਣੀ ਦੇ ਵਿੱਚ ਰਹਿਣ ਦੀ ਕੋਈ ਲੋੜ ਨਹੀਂ। ਜਦ ਪਾਣੀ ਸ਼ਾਂਤ ਹੋ ਜਾਊਗਾ ਤੇ ਆਪਣੇ ਆਪਣੇ ਪਿੰਡਾਂ ਵੱਲ ਨੂੰ ਚਲੇ ਜਾਇਓ। ਦੇਖੋ ਜੀ, ਬਲਾਚੌਰ ਦੇ ਵਿੱਚ ਪੂਰੇ ਮਾੜੇ ਹਾਲਾਤ ਬਣੇ ਹੋਏ ਜੀ।